ਧਨਾਸਰੀ ਰਾਗ ਅੰਦਰ ਭਗਤ ਕਬੀਰ ਸਾਹਿਬ ਦੇ ਮੁਬਾਰਕ ਬਚਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਇੱਥੇ ਸਮਝਾਉਂਦੇ ਨੇ, ਕਰਤਾ ਅਕਾਲ ਪੁਰਖ ਪਰਮੇਸ਼ਰ ਇੱਕ ਹੈ, ਅਦੁੱਤੀ ਹੈ, ਸਰਬ ਦਾ ਪ੍ਰਕਾਸ਼ਕ ਹੈ, ਤੇ ਜੇ ਉਹਨੂੰ ਮਿਲਣ ਦੀ ਸਤਚਿਤ ਆਨੰਦ ਸਰੂਪ ਪਰਿਪੂਰਨ ਪਰਮੇਸ਼ਰ ਨਾਲ ਸਾਂਝ ਪਾਉਣ ਦੀ ਇੱਛਾ ਪੈਦਾ ਹੋਵੇ ਤਾਂ ਸਤਿਗੁਰ ਪ੍ਰਸਾਦ ਜ਼ਿੰਦਗੀ ਵਿੱਚ ਸਾਰੀਆਂ ਆਪਣੀਆਂ ਮੁਸ਼ੱਕਤਾਂ, ਆਪਣੀਆਂ ਸਿਆਣਪਾਂ, ਚਤੁਰਾਈਆਂ ਸਭ ਕੁਛ ਜਿਹੜਾ ਹੈ ਇੱਕ ਪਾਸੇ ਰੱਖ ਕੇ ਪੂਰੇ ਗੁਰੂ ਦੀ ਕਿਰਪਾ, ਮਿਹਰ, ਮਿਹਰਾਮਤ, ਬਖਸ਼ਿਸ਼ ਨੂੰ ਪ੍ਰਾਪਤ ਕਰ ਲਵੀਂ। ਬਸ ਇੱਕ ਪਾਸੇ ਤੇਰੀ ਹਜ਼ਾਰਾਂ ਜਨਮਾਂ ਦੀ ਤਪੱਸਿਆ ਹੋਏਗੀ ਤੇ ਇੱਕ ਪਾਸੇ ਗੁਰੂ ਕੀ ਨਜ਼ਰ ਹੋਏਗੀ। ਹੋ ਸਕਦਾ ਹਜ਼ਾਰਾਂ ਜਨਮ ਕਈ ਯੁੱਗ ਤਪੱਸਿਆ ਕਰਕੇ ਪ੍ਰਾਪਤੀ ਨਾ ਹੋਵੇ, ਪਰ ਜਦੋਂ ਗੁਰ ਪ੍ਰਸਾਦ ਵਰਤ ਜਾਣਾ ਉਦੋਂ ਹੋ ਸਕਦਾ ਤੇਰੀ ਰਸਨਾ ਨੇ ਇੱਕ ਵਾਰ ਹੀ ਵਾਹਿਗੁਰੂ ਕਿਹਾ ਹੋਵੇ, ਪਰ ਤੈਨੂੰ ਪ੍ਰਾਪਤੀ ਜਿਹੜੀ ਉਹ ਨਿਸ਼ਚਿਤ ਹੋ ਜਾਏਗੀ, ਨਿਸ਼ਚੈ ਅਰਥ ਅੰਦਰ ਤੈਨੂੰ ਪ੍ਰਾਪਤੀ ਜ਼ਰੂਰ ਹੋਵੇਗੀ। ਪ੍ਰਾਰੰਭਤਾ ਕਰਦੇ ਪਰਮੇਸ਼ਰ ਕੈਸਾ ਹੈ, ਬੜਾ ਸਮਰੱਥ, ਤੇ ਕਿੰਨਾ ਕੁ ਸਮਰੱਥ ਹੈ ਵੀ ਅਸੀਂ ਮਨੁੱਖਾਂ ਦੀ ਤੇ ਗੱਲ ਛੱਡੋ, ਅਸੀਂ ਤੇ ਰੋਜ਼ ਕਿਤੇ ਘੰਟਾ ਉਹਦੀ ਸਿਫਤ ਕਰਕੇ ਜੇ ਸੋਚੀਏ ਕਿ ਸੰਸਾਰ ਭਰ ਵਿੱਚ ਇੰਨੀ ਕਥਾ ਹੋ ਰਹੀ ਜਾਂ ਇੰਨੇ ਗ੍ਰੰਥ ਲਿਖੇ ਗਏ, ਹੁਣ ਤੱਕ ਤੇ ਉਹਦਾ ਕੋਈ ਅੰਤ, ਕੋਈ ਉਹਦਾ ਆਦਿ ਪਤਾ ਲੱਗਾ ਹੋਏਗਾ। ਤਾਂ ਭਗਤ ਕਬੀਰ ਜੀ ਬੜੇ ਪਿਆਰ ਨਾਲ ਇਸ ਪਾਵਨ ਬਚਨ 'ਚ ਸਮਝਾਉਂਦੇ ਨੇ ਕਿ ਸਨਕ ਸਨੰਦ ਮਹੇਸ਼ ਸਮਾਨਾ, ਉਹ ਕਰਤਾ ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ ਉਹ ਇੰਨਾ ਕੁ ਬੇਅੰਤ ਹੈ। ਭਗਤ ਕਬੀਰ ਜੀ ਸਮਝਾਉਂਦੇ ਕਿ ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨਾ ਜਾਣਾ। ਕਿ ਬ੍ਰਹਮਾ ਦੇ ਜਿਹੜੇ ਚਾਰ ਪੁੱਤਰ ਹਨ, ਸਨਕ, ਸਨੰਦ, ਸਨਾਤਨ, ਸੰਤ ਕੁਮਾਰ, ਫਿਰ ਮਹੇਸ਼ ਸ਼ਿਵ ਜੀ, ਜਿਨ੍ਹਾਂ ਨੇ ਇੰਨੇ ਯੁੱਗ ਤਪੱਸਿਆ ਕੀਤੀ ਕਿ ਸਾਹਿਬ ਜੀ ਦੀ ਬਾਣੀ ਅੰਦਰ ਭੱਟਾਂ ਨੇ ਵੀ ਇੱਕ ਉਦਾਹਰਣ ਦੇ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਵਡਿਆਈ ਕੀਤੀ ਤੇ ਕਹਿ ਦਿੱਤਾ, ਰੁਦਰ ਧਿਆਨ ਗਿਆਨ ਸਤਿਗੁਰ ਕੋ ਕਬ ਜਨ ਭੱਲੇ ਉਨਹਿ ਜੋ ਗਾਵੈ। ਕਿ ਸ਼ਿਵ ਜੀ ਦੇ ਧਿਆਨ ਦਾ ਕੋਈ ਅੰਤ ਨਹੀਂ, ਕਿੰਨੇ ਯੁੱਗ ਕਿੰਨੇ ਸਾਲਾਂ ਤੱਕ ਚੌਂਕੜਾ ਮਾਰਿਆ, ਪਰ ਹੋ ਸਕਦਾ ਕਦੀ ਉਹਦੇ ਧਿਆਨ ਦਾ, ਉਹਦੇ ਚੌਂਕੜੇ ਦਾ ਕੋਈ ਅੰਤ ਮਿਲ ਜਾਵੇ। ਪਰ ਇੱਥੇ ਸਾਹਿਬ ਜੀ ਕਹਿੰਦੇ ਨੇ ਭਗਤ ਕਬੀਰ ਜੀ ਕਿ ਮਹੇਸ਼ ਸਮਾਨਾ, ਸ਼ਿਵ ਜੀ ਵਰਗਿਆਂ ਨੇ, ਬ੍ਰਹਮਾ ਦੇ ਚਾਰ ਪੁੱਤਰ, ਹੋਰ ਜਿਤਨੇ ਵੀ ਲੋਕ ਵਿਦਵਾਨ ਜਨ ਹਨ, ਫਿਰ ਸੇਖ ਨਾਗ, ਜਿਹੜਾ ਸ਼ੇਸ਼ ਨਾਗ ਜਿਸ ਦੇ ਹਜ਼ਾਰ ਫਨ ਮੰਨੇ ਗਏ, ਜਿਹੜਾ ਵਿਸ਼ਨੂੰ ਦੇ ਸਿਰ ਤੇ ਆਪਣੇ ਫਨਾਂ ਦੀ ਛਾਂ ਕਰਦਾ ਹੈ, ਜਾਂ ਇੰਜ ਉਹਦੇ ਸੇਜ ਮਾਣਦਾ ਹੈ ਵਿਸ਼ਨੂੰ, ਜਿਹੜਾ ਰੋਜ਼ ਪਰਮਾਤਮਾ ਨੂੰ ਹਜ਼ਾਰਾਂ ਨਵੇਂ-ਨਵੇਂ ਨਾਵਾਂ ਨਾਲ ਪੁਕਾਰਦਾ ਹੈ। ਤੇਰੋ ਮਰਮ ਨਾ ਜਾਣਾ, ਤੇਰੋ ਕੋਈ ਭੇਦ, ਤੇਰਾ ਕੋਈ ਰਹੱਸ, ਤੇਰੀ ਕੋਈ ਰਮਜ ਜਿਹੜੀ ਹੈ ਉਹ ਨਹੀਂ ਜਾਣੀ ਹੈ। ਸੇਖ ਨਾਗ ਤੇਰੋ ਮਰਮ ਨਾ ਜਾਣਾ, ਸੰਤ ਸੰਗਤ ਹਨੂਮਾਨ ਸਰ ਗਰੁੜ ਸਮਾਨਾ, ਸੰਤ ਸੰਗਤ ਰਾਮ ਹਿਰਦੈ ਬਸਾਈ। ਕਿ ਸਤ ਸੰਗਤ ਦੇ ਵਿੱਚ ਜੁੜ ਕਰਕੇ ਜਿਨ੍ਹਾਂ ਨੇ ਰਮੇ ਹੋਏ ਪਰਮੇਸ਼ਰ ਦੇ ਰਾਮ ਨੂੰ, ਨਾਮ ਨੂੰ ਹਿਰਦੇ ਵਿੱਚ ਵਸਾ ਲਿਆ। ਇੱਥੇ ਹਨੂਮਾਨ ਜਿਸ ਨੂੰ ਇੰਜ ਕਹਿ ਲਈਏ ਕਿ ਸ਼੍ਰੀ ਰਾਮਚੰਦਰ ਦਾ ਜੇ ਸਭ ਤੋਂ ਪਿਆਰਾ ਕੋਈ ਸੇਵਕ ਹੈ ਤੇ ਉਹ ਹਨੂਮਾਨ ਹੈ, ਜਿਸ ਨੇ ਹਰ ਹੁਕਮ ਨੂੰ ਪਾਲਿਆ। ਇੱਥੋਂ ਤੱਕ ਵੀ ਜ਼ਿਕਰ ਆਇਆ ਕਿ ਜਿਸ ਦਿਨ ਪੁੱਛਿਆ ਤੂੰ ਮੈਨੂੰ ਕਿੰਨਾ ਕੁ ਯਾਦ ਕਰਦਾ, ਕਿੰਨਾ ਕੁ ਪ੍ਰੇਮ ਕਰਦਾ, ਮੇਰਾ ਕਿੰਨਾ ਕੁ ਨਾਮ ਜਪਦਾ, ਤੇ ਉਹਨੇ ਆਪਣਾ ਸੀਨਾ ਜਿਹੜਾ ਸੀ ਛਾਤੀ ਪਾੜ ਕੇ ਵਿਖਾ ਦਿੱਤੀ ਤੇ ਉਹਦੇ ਵਿੱਚ ਵੀ ਰਾਮ ਨਾਮ ਹੀ ਲਿਖਿਆ ਹੋਇਆ ਸੀ। ਫਿਰ ਹਨੂਮਾਨ ਸਰ ਗਰੁੜ ਸਮਾਨਾ, ਫਿਰ ਪੰਛੀਆਂ ਦਾ ਰਾਜਾ ਉਹ ਗਰੁੜ, ਜਾਂ ਇੰਜ ਕਹਿ ਲਈਏ ਕਿ ਦੇਵਤਿਆਂ ਦਾ ਵਾਹਨ ਜਿਹੜਾ ਹਰ ਵੇਲੇ ਪਰਮਾਤਮਾ ਦੇ ਕੋਲ, ਦੇਵਤਿਆਂ ਕੋਲ ਰਹਿਣ ਵਾਲਾ, ਉਹਨੂੰ ਵੀ ਤੇਰਾ ਕੋਈ ਆਦ ਅੰਤ ਜਿਹੜਾ ਉਹ ਨਹੀਂ ਪ੍ਰਾਪਤ ਹੋਇਆ। ਸੰਤ ਸੰਗਤ ਰਾਮ ਹਿਰਦੈ ਵਸਾਈ। ਸੋ ਸਤ ਸੰਗਤ ਦੇ ਵਿੱਚ ਜੁੜ ਕਰਕੇ ਉਸ ਕਰਤੇ ਅਕਾਲ ਪੁਰਖ ਪਰਮੇਸ਼ਰ ਨੂੰ ਹਿਰਦੇ ਦੇ ਵਿੱਚ ਅਸੀਂ ਵਸਾਇਆ ਹੈ, ਭਗਤ ਕਬੀਰ ਜੀ ਸਮਝਾਉਂਦੇ ਨੇ। ਤੇ ਸਾਨੂੰ ਤੁਹਾਨੂੰ ਵੀ ਇਸ਼ਾਰਾ ਕਰਕੇ ਕਹਿੰਦੇ ਨੇ ਕਿ ਸਤ ਸੰਗਤ ਦੇ ਵਿੱਚ ਮਿਲ ਜੁੜ ਕਰਕੇ ਉਸ ਰਮੇ ਹੋਏ ਰਾਮ ਪਰਮੇਸ਼ਰ ਨੂੰ ਆਪਣੇ ਹਿਰਦੇ ਦੇ ਅੰਦਰ ਵਸਾਉਣਾ ਕਰੋ। ਰਹਾਓ। ਇੱਥੇ ਠਹਿਰਾਓ ਬਖਸ਼ ਕੇ ਫਿਰ ਭਗਤ ਕਬੀਰ ਜੀ ਅੱਗੇ ਕਿਰਪਾ ਕਰਕੇ ਸਮਝਾਉਂਦੇ ਨੇ ਕਿ ਕਰਤਾ ਅਕਾਲ ਪੁਰਖ ਪਰਮੇਸ਼ਰ ਇੰਨਾ ਬੇਅੰਤ ਹੈ ਕਿ ਇੱਥੇ ਵੱਡੇ ਵੱਡੇ ਸੁਰਪਤ ਨਰਪਤ ਨਹੀਂ ਗੁਣ ਜਾਨਾਂ ਦੀ ਗੱਲ ਕਰ ਸਕਦੇ ਹਾਂ। ਇੱਥੇ ਸਾਰੇ ਦੇਵਤਿਆਂ ਦਾ ਮੁਖੀ ਇੰਦਰ ਜਿਹੜਾ ਜਾਂ ਮਨੁੱਖਾਂ ਦਾ ਮੁਖੀ ਜਿਹਨੂੰ ਮੰਨ ਲੈਂਦੇ ਨੇ ਗ੍ਰੰਥਕਾਰ ਬ੍ਰਹਮਾ ਆਦਿਕ ਨੂੰ, ਉਹਨਾਂ ਨੇ ਵੀ ਉਹਦਾ ਕੋਈ ਅੰਤ ਜਿਹੜਾ ਉਹ ਨਹੀਂ ਜਾਣਿਆ ਹੈ। ਫਿਰ ਕਵਲਾ ਪਤ ਕਵਲਾ ਨਹੀਂ ਜਾਣਾ, ਇੱਥੇ ਲక్ష్ਮੀ ਨੇ, ਲక్ష్ਮੀ ਦੇ ਪਤੀ ਵਿਸ਼ਨੂੰ ਨੇ, ਕਿਸੇ ਨੇ ਵੀ ਉਹਦਾ ਆਦ ਅੰਤ ਜਿਹੜਾ ਉਹ ਨਹੀਂ ਜਾਣਿਆ। ਭਾਵ ਇਹ ਹੈ ਪਰਮੇਸ਼ਰ ਜਿਹੜਾ ਉਹ ਬੜਾ ਬੇਅੰਤ ਹੈ ਤੇ ਅਸੀਂ ਕੇਵਲ ਚਾਰ ਕੁ ਕਿਤਾਬਾਂ ਪੜ੍ਹ ਕੇ ਜਾਂ ਥੋੜ੍ਹਾ ਬਹੁਤਾ ਅਭਿਆਸ ਕਰਕੇ ਚਾਰ ਅੱਖਰ ਬੋਲ ਕੇ ਜੇ ਆਪਾਂ ਦੁਨੀਆ ਦੇ ਲੋਕ ਕਹੀਏ ਅਸੀਂ ਉਹਦਾ ਅੰਤ ਪਾ ਸਕਦੇ ਨਹੀਂ। ਕੇਵਲ ਗ੍ਰੰਥਾਂ ਦੀ ਗੱਲ ਕਰੀਏ ਤਾਂ ਭਗਤ ਜੀ ਇਸੇ ਸ਼ਬਦ ਕਹਿੰਦੇ ਚਾਰ ਵੇਦ ਅਰ ਸਿਮਰਤ ਪੁਰਾਨਾ। ਇੱਥੇ ਚਾਰ ਵੇਦ, 27 ਸਿਮਰਤੀਆਂ, 18 ਪੁਰਾਣ, ਇਹਨਾਂ ਤੋਂ ਅੱਜ ਤੱਕ ਉਹਦਾ ਅੰਤ ਨਹੀਂ ਪਾਇਆ ਗਿਆ। ਰੋਜ਼ ਇਹਨਾਂ ਦੇ ਵਿੱਚ ਵਿਆਖਿਆ, ਰੋਜ਼ ਪਰਮੇਸ਼ਰ ਦੀ ਵਡਿਆਈ, ਇੱਥੇ ਨੇਤ ਨੇਤ ਕਰਕੇ ਵੇਦਾਂ ਸ਼ਾਸਤਰਾਂ ਨੇ ਵੀ ਪਰਮਾਤਮਾ ਨੂੰ ਉਚਾਰਨ ਕੀਤਾ ਵੀ ਉਹ ਬੇਅੰਤ ਹੈ, ਬੇਅੰਤ ਹੈ, ਉਹਦਾ ਕੋਈ ਆਦ ਅੰਤ ਨਹੀਂ ਹੈ। ਤਾਂ ਮੁੱਕਦੀ ਗੱਲ ਭਗਤ ਕਬੀਰ ਜੀ ਸਾਨੂੰ ਸਮਝਾਉਂਦੇ, ਕਹਿ ਕਬੀਰ ਸੋ ਭਰਮੈ ਨਾਹੀ। ਬਾਕੀ ਸਾਰਾ ਸੰਸਾਰ ਜਿਹੜਾ ਉਹ ਭਟਕਦਾ ਹੈ, ਭਰਮਦਾ ਹੈ, ਜਿਹੜਾ ਆਪਣੇ ਬਲ ਦੇ ਉੱਤੇ ਉਹਦਾ ਅੰਤ ਪਾਉਣ ਦੀ ਕੋਸ਼ਿਸ਼ ਕਰਦਾ। ਇਹ ਤਾਂ ਹਜ਼ਾਰਾਂ ਯੁੱਗ ਤਪੱਸਿਆ ਕਰਕੇ ਵੀ ਉਹਦਾ ਮਰਮ, ਉਹਦਾ ਰਹੱਸ ਕਿਸੇ ਨੇ ਨਹੀਂ ਜਾਣਿਆ। ਤਾਂ ਕਹਿ ਕਬੀਰ ਸੋ ਭਰਮੈ ਨਾਹੀ। ਭਗਤ ਜੀ ਕਹਿੰਦੇ ਵੀ ਉਹ ਨਹੀਂ ਭਟਕਦਾ, ਉਹ ਨਹੀਂ ਭਰਮਦਾ। ਤੇ ਪੁੱਛੀਏ ਜੀ ਕੌਣ? ਅਸੀਂ ਤਾਂ ਸਾਰੇ ਹੀ ਭਟਕਦੇ ਪਏ ਹਾਂ, ਸਾਰਾ ਸੰਸਾਰ ਹੀ ਡਾਵਾਂ ਡੋਲ ਹੋਇਆ ਪਿਆ। ਤਾਂ ਬੜੇ ਸਰਲ ਸ਼ਬਦਾਂ 'ਚ ਸਮਝਾਉਂਦੇ, ਪਗ ਲਗ RAM ਰਹੈ ਸਰਨਾਹੀ। ਜਿਹੜਾ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ, ਸ਼ਬਦ ਦਾ ਓਟ ਆਸਰਾ ਲੈਂਦਾ ਹੈ, ਤੇ ਹਰ ਵੇਲੇ ਮਨ ਕਰਕੇ ਰਹੈ ਸਰਨਾਹੀ, ਪਰਮੇਸ਼ਰ ਦੀ ਸ਼ਰਨ ਵਿੱਚ ਰਹਿੰਦਾ ਕਿ ਹਾਂ, ਮੈਂ ਜਿੱਥੇ ਵੀ ਤੁਰਿਆ ਫਿਰਦਾ ਮੈਨੂੰ ਕੋਈ ਵੇਖ ਰਿਹਾ, ਮੇਰੇ ਕੋਈ ਸਿਰ ਤੇ ਖੜਾ ਹੈ, ਮੇਰਾ ਕੋਈ ਹਿਸਾਬ ਪੁੱਛਣ ਵਾਲਾ ਹੈਗਾ ਹੈ, ਮੈਨੂੰ ਸਦ ਸੁਣਦਾ ਸਦ ਵੇਖਦਾ ਕਿਉਂ ਮੁੱਕਰ ਪਿਆ ਜਾਏ। ਇਸ ਤਰ੍ਹਾਂ ਪਰਮੇਸ਼ਰ ਮੇਰੇ ਨਾਲ ਹੈ। ਸੋ ਭਰਮੈ ਨਾਹੀ, ਜਿਹੜਾ ਇੰਜ ਜਾਣਦਾ ਹੈ ਉਹ ਭਰਮਦਾ ਨਹੀਂ। ਤੇ ਜਿਹੜਾ ਕਹਿੰਦਾ ਵੀ ਰੱਬ ਤੇ ਚਾਰ ਦੀਵਾਰੀ ਦੇ ਅੰਦਰ ਅਸੀਂ ਬੰਦ ਕਰ ਦਿੱਤਾ, ਹੁਣ ਬਾਹਰਲੇ ਪਾਸੇ ਕਿਹੜਾ ਪਰਮਾਤਮਾ ਹੈ, ਹੁਣ ਦੁਕਾਨ ਤੇ ਕਿਹੜਾ ਪਰਮੇਸ਼ਰ ਵੇਂਹਦਾ, ਬਾਜ਼ਾਰ ਵਿੱਚ ਕਿਹੜਾ ਰੱਬ ਵੇਂਹਦਾ, ਉਹ ਫਿਰ ਭਟਕਦਾ ਹੈ, ਉਹ ਫਿਰ ਭਰਮਦਾ ਹੈ।